ਸਭ ਤੋਂ ਪਹਿਲਾਂ ਸਾਰੇ ਹੀ ਮੀਡੀਆ ਕਰਮੀ ਵੀਰਾਂ ਦਾ ਬਹੁਤ ਧੰਨਵਾਦ। ਅੱਜ ਬੜਾ ਗੰਭੀਰ ਮੁੱਦਾ ਹੈ, ਜਿੱਥੇ ਖੁਸ਼ੀ ਵਾਲਾ ਵੀ ਹੈ, ਉੱਥੇ ਨਾਲ ਹੀ ਦੇਸ਼ ਦੀ ਕੇਂਦਰੀ ਸਰਕਾਰ ਨੂੰ ਸਿੱਖਾਂ ਦਾ ਉਲਾਂਭੇ ਦੇ ਤੌਰ ਤੇ ਵੀ ਹੈ। ਕਤਰ ਦੇ ਵਿੱਚ ਅੱਠ ਸਾਬਕਾ ਸੈਨਿਕ ਦੇਸ਼ ਧਰੋਹ ਦੇ ਵਿੱਚ ਅਗਸਤ ਦੋ ਹਜ਼ਾਰ ਬਾਈ ਚ ਗ੍ਰਿਫਤਾਰ ਹੁੰਦੇ ਨੇ ਔਰ ਉਹਨਾਂ ਨੂੰ ਦੇਸ਼ ਧਰੋਹ ਕਰਨ ਕਰਕੇ ਕਤਰ ਦੇ ਕਾਨੂੰਨ ਦੇ ਮੁਤਾਬਕ ਛੱਬੀ ਅਕਤੂਬਰ ਦੋ ਹਜ਼ਾਰ ਤੇਈ ਨੂੰ ਫਾਂਸੀ ਦੀ ਸਜ਼ਾ ਦੇ ਦਿੱਤੀ ਜਾਂਦੀ ਹੈ। ਔਰ ਹਰ ਭਾਰਤੀ ਦੀ ਦਿਲੀ ਇੱਛਾ ਹੁੰਦੀ ਹੈ ਕਿ ਕਿਸੇ ਭਾਰਤੀ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਸੇਕ ਨਾ ਲੱਗੇ। ਜੇ ਉਹਦੇ ਕੋਲੋਂ ਕਿਸੇ ਵੀ ਤਰ੍ਹਾਂ ਦਾ ਕੋਈ ਵਿਦੇਸ਼ ਦੇ ਵਿੱਚ ਵਿਚਰਦਿਆਂ ਹੋਇਆਂ ਉਥੋਂ ਦਾ ਕਾਨੂੰਨ ਟੁੱਟਾ ਆ ਤੇ ਉਹਨੂੰ ਸਜ਼ਾਵਾਂ ਤੋਂ ਬਚਾਇਆ ਜਾ ਸਕੇ ਜਾਂ ਬਚ ਸਕੇ। ਔਰ ਬੜੀਆਂ ਉਦਾਹਰਨਾਂ ਨੇ ਆਪਣੇ ਸਾਹਮਣੇ, ਜਦੋਂ ਭਾਰਤੀ ਕੈਦੀ, ਖਾਸ ਕਰਕੇ ਜਿਨ੍ਹਾਂ ਨੂੰ ਮੌਤ ਦੀ ਸਜ਼ਾ ਹੁੰਦੀ ਹੈ, ਤੇ ਕਈ ਸ਼ਖਸੀਅਤਾਂ ਵੱਲੋਂ ਯਤਨ ਕਰਨ ਕਰਕੇ ਕਈ ਦੇਸ਼ਾਂ ਦੇ ਵਿੱਚ ਜਿਹੜਾ ਇਫੈਕਟਡ ਪਰਿਵਾਰ ਹੁੰਦਾ ਆ, ਜੇ ਕਿਸੇ ਦਾ ਕਤਲ ਹੋਇਆ ਆ ਤੇ ਉਹਨੂੰ ਉਹਦਾ ਮੁੱਲ ਤਾਰ ਕੇ ਤੇ ਫਾਂਸੀ ਦੇ ਜਿਹੜਾ ਸਜ਼ਾ ਦਾ ਹੁੰਦਾ ਕੈਦੀ, ਉਹਨੂੰ ਰਿਹਾਈ ਮਿਲ ਜਾਂਦੀ ਹੈ। ਇਹੋ ਜਿਹੀਆਂ ਐਗਜ਼ਾਮਪਲਜ਼, ਉਦਾਹਰਨਾਂ ਕਈ ਹੋਈਆਂ ਨੇ। ਪਰ ਸਭ ਤੋਂ ਵੱਡੀ ਜਿਹੜੀ ਖੁਸ਼ੀ ਵਾਲੀ ਗੱਲ ਹੈ ਕਿ ਅੱਠ ਸਾਬਕਾ ਭਾਰਤੀ ਸੈਨਿਕਾਂ ਨੂੰ ਇਜ਼ਰਾਈਲ ਵਾਸਤੇ ਕਤਰ ਦੀ ਜਾਸੂਸੀ ਕਰਨ ਦੇ ਦੋਸ਼ 'ਚ, ਦੇਸ਼ ਧਰੋਹ ਕਰਨ ਦੇ ਦੋਸ਼ 'ਚ ਫਾਂਸੀ ਦੀ ਸਜ਼ਾ ਉੱਥੋਂ ਦੀ ਅਦਾਲਤ ਨੇ ਦਿੱਤੀ ਸੀ। ਔਰ ਸਾਡੇ ਦੇਸ਼ ਦੇ ਵਿਦੇਸ਼ ਮੰਤਰਾਲੇ ਨੇ ਵੀ ਤੇ ਭਾਰਤ ਸਰਕਾਰ ਨੇ ਵੀ ਇਸ ਗੱਲ ਦਾ ਦਾਅਵਾ ਕੀਤਾ ਆ ਕਿ ਜਿਹੜੇ ਉਹ ਅੱਠ ਭਾਰਤੀ ਸਾਬਕਾ ਸੈਨਿਕ ਨੇ ਜਿਨ੍ਹਾਂ ਨੂੰ ਫਾਂਸੀ ਦੀ ਸਜ਼ਾ ਹੋਈ ਸੀ, ਉਹਨਾਂ ਦੀ ਫਾਂਸੀ ਦੀ ਸਜ਼ਾ ਦੇ ਉੱਤੇ ਰੋਕ ਜਿਹੜੀ ਹੈ ਉਹ ਵਿਦੇਸ਼ ਮੰਤਰਾਲੇ ਦੇ ਤੇ ਭਾਰਤ ਸਰਕਾਰ ਦੇ ਜਿਹੜੇ ਕੂਟਨੀਤਿਕ ਯਤਨ ਨੇ ਉਹਨਾਂ ਕਰਕੇ ਲੱਗੀ ਹੈ। ਉੱਚ ਅਦਾਲਤ ਵਿੱਚ ਭੌਂ ਕੇ ਫਿਰ ਅਪੀਲ ਪਾਈ ਗਈ ਸੀ ਤੇ ਹੁਣ ਜਿਹੜਾ ਆ ਇੱਕ ਵਿਸਥਾਰਤ ਜਿਹੜਾ ਆ ਉਹ ਆਰਡਰ ਜਿਹੜਾ ਅਦਾਲਤ ਵੱਲੋਂ ਪਾਸ ਕੀਤਾ ਜਾਊਗਾ, ਜਿਹਦੇ ਵਿੱਚ ਉਹਨਾਂ ਨੂੰ ਕਿੰਨੀ ਸਜ਼ਾ ਜਿਹੜੀ ਹੈ ਜੇਲ੍ਹ ਦੇ ਅੰਦਰ ਕੱਟਣੀ ਪਊਗੀ। ਔਰ ਨਾਲ ਹੀ ਭਾਰਤੀ ਵਿਦੇਸ਼ ਮੰਤਰਾਲੇ ਨੇ ਇਹ ਵੀ ਦਾਅਵਾ ਕੀਤਾ ਆ ਕਿ ਭਾਰਤ ਦੀ ਤੇ ਕਤਰ ਦੀ ਸੰਧੀ ਹੈ ਕਿ ਜੇ ਕਤਰ ਦੇ ਵਿੱਚ ਕਿਸੇ ਨੂੰ ਸਜ਼ਾ ਹੋ ਜਾਂਦੀ ਹੈ ਤੇ ਇੱਕ ਸਾਲ ਬਾਅਦ ਉੱਥੋਂ ਦੇ ਜਿਹੜੇ ਸ਼ੇਖ ਨੇ ਉਹ ਉਹਨੂੰ ਭਾਰਤ ਵਿੱਚ ਭੇਜ ਸਕਦੇ ਨੇ ਜਾਂ ਭਾਰਤ ਸਰਕਾਰ ਉਹਨਾਂ ਨੂੰ ਸਜ਼ਾ ਕੱਟਣ ਵਾਸਤੇ ਭਾਰਤ 'ਚ ਮੰਗਾ ਸਕਦੀ ਹੈ। ਦੇਖੋ, ਜਿੰਨੇ ਤੁਸੀਂ ਮੀਡੀਆ ਵਾਲੇ ਵੀਰ ਜੇ ਔਰ ਮੇਰਾ ਖਿਆਲ ਜਿੰਨੇ ਪੰਜਾਬੀ ਅਤੇ ਜਿੰਨੇ ਭਾਰਤੀ ਨੇ, ਜਦੋਂ ਇਹ ਖਬਰ ਸੁਣੀ ਕਿ ਅੱਠ ਭਾਰਤੀ ਸਾਬਕਾ ਸੈਨਿਕਾਂ ਜਿਨ੍ਹਾਂ ਨੂੰ ਫਾਂਸੀ ਦੀ ਸਜ਼ਾ ਹੋਈ ਸੀ ਉਹਦੇ ਉੱਤੇ ਕਤਰ ਦੇ ਵਿੱਚ ਸਾਡੀ ਸਰਕਾਰ ਦੇ ਯਤਨਾਂ ਕਰਕੇ ਰੋਕ ਲੱਗੀ ਹੈ, ਮੈਨੂੰ ਤਾਂ ਬੜੀ ਖੁਸ਼ੀ ਹੋਈ। ਔਰ ਸਭ ਤੋਂ ਵੱਧ ਖੁਸ਼ੀ ਕਿਹਨੂੰ ਹੋਈ ਹੋਊਗੀ? ਉਹਨਾਂ ਦੇ ਪਰਿਵਾਰਾਂ ਨੂੰ, ਉਹਨਾਂ ਦੇ ਬੱਚਿਆਂ ਨੂੰ, ਮਾਪਿਆਂ ਨੂੰ, ਜੋ ਪਰਿਵਾਰ ਦੇ ਜੀਅ ਹੋਣਗੇ ਉਹਨਾਂ ਨੂੰ ਹੋਈ ਹੋਊਗੀ। ਅਸੀਂ ਉਹਨਾਂ ਨੂੰ ਇਸ ਗੱਲ ਦੀ ਵਧਾਈ ਵੀ ਦਿੰਦੇ ਹਾਂ ਅਤੇ ਭਾਰਤ ਸਰਕਾਰ ਦੇ ਕੀਤੇ ਹੋਏ ਯਤਨਾਂ, ਕੂਟਨੀਤਿਕ ਯਤਨਾਂ ਦੀ ਸ਼ਲਾਘਾ ਵੀ ਕਰਦੇ ਹਾਂ। ਪਰ ਹੁਣ ਦੁੱਖ ਇਸ ਗੱਲ ਦਾ ਆ ਕਿ ਸਾਡਾ ਭਾਰਤ ਸਰਕਾਰ ਨੂੰ ਸਵਾਲ ਹੈ, ਕੇਂਦਰ ਸਰਕਾਰ ਨੂੰ ਸਵਾਲ ਹੈ ਕਿ ਸਾਡੇ ਵੀ ਕੋਈ ਸਾਂਝ ਦੇਸ਼ ਦੇ ਨਾਲ ਹੈਗੀ ਕਿ ਨਹੀਂ ਹੈਗੀ? ਸਿੱਖਾਂ ਦੇ ਸੰਬੰਧ ਵੀ ਕੋਈ ਤੁਸੀਂ ਮਹਿਸੂਸ ਕਰਦੇ ਜੇ ਕਿ ਗੱਲ ਬਾਹਰ ਆਈ ਹੈ ਕਿ ਇਹਨਾਂ ਨੇ ਅਗਲੇ ਬੰਨੇ ਫਰੰਟ ਦੇ ਉੱਤੇ ਜਿਹੜੀ ਝਾਕੀ ਦਾ ਸੀਗਾ ਉਹਦੇ ਉੱਤੇ ਇੱਕ ਬੰਨੇ ਭਗਵੰਤ ਮਾਨ ਦੀ ਫੋਟੋ ਤੇ ਦੂਜੇ ਬੰਨੇ ਦਿੱਲੀ ਦੇ ਮੁੱਖ ਮੰਤਰੀ ਕੇਜਰੀਵਾਲ ਦੀ ਫੋਟੋ ਜਿਹੜੀ ਆ ਉਸ ਝਾਕੀ ਤੇ ਲਾਉਣ ਦੀ ਪ੍ਰਪੋਜ਼ਲ ਰੱਖੀ ਸੀ। ਭਾਵੇਂ ਕਿ ਹੁਣ ਇਹ ਮਨ੍ਹਾ ਕਰ ਰਹੇ ਆ, ਇਹਨਾਂ ਨੂੰ ਆਸ ਨਹੀਂ ਸੀ ਵੀ ਇਹ ਸਾਡੀ ਜਿਹੜੀ ਆ ਰੱਦ ਹੋਊਗੀ। ਹੁਣ ਜਾਂ ਤੇ ਭਾਰਤ ਸਰਕਾਰ ਦੱਸੇ ਵੀ ਕਿਸ ਟੈਕਨੀਕਲ ਗਰਾਊਂਡ ਤੇ ਰੱਖੀ ਹੈ। ਹੁਣ ਭਾਰਤੀ ਜਨਤਾ ਪਾਰਟੀ ਦਾ ਪ੍ਰਧਾਨ ਜਿਹੜਾ ਆ, ਕੇਂਦਰ ਸਰਕਾਰ ਦਾ ਇੱਕ ਤਰ੍ਹਾਂ ਆਪਾਂ ਹਿੱਸਾ ਕਹਿ ਸਕਦੇ ਹਾਂ, ਉਹ ਇਹ ਗੱਲ ਦਾ ਦਾਅਵਾ ਕਰਦਾ ਆ ਤੇ ਉਹਨੂੰ ਤੱਥਾਂ ਦੇ ਆਧਾਰ ਤੇ ਕੋਈ ਝੁਠਲਾਵੇ। ਹਾਂਜੀ,
ਪਰ ਅੱਜ ਭਗਵੰਤ ਮਾਨ ਨੇ ਪ੍ਰੈਸ ਕਾਨਫਰੰਸ ਕਿਹਾ ਕਿ ਮੈਂ ਸਿਆਸਤ ਛੱਡ ਦਾਂਗਾ ਜੇ ਮੇਰੀ ਤਸਵੀਰ ਲੱਗੀ ਹੋਵੇ।
ਤਸਵੀਰ ਲੱਗੀ ਕਿੱਥੇ ਲੱਗਣੀ? ਹਾਂਜੀ, ਉਹ ਤੇ ਉਹ ਤੇ ਉਹ ਤਾਂ ਪ੍ਰਪੋਜ਼ਲ 'ਚ ਜਾਣੀ ਆ, ਲਾ ਕੇ ਕਿਹੜੀ ਉੱਥੇ ਝਾਕੀ ਪੇਸ਼ ਕਰਤੀ ਸੀ।
ਉਹ ਕਹਿੰਦੇ ਪ੍ਰਪੋਜ਼ਲ 'ਚ ਵੀ ਨਹੀਂ ਭੇਜੀ, ਕਿਸੇ ਤਰ੍ਹਾਂ ਦੀ ਕੋਈ ਤਸਵੀਰ ਨਹੀਂ ਭੇਜੀ।
ਯਾਰ ਯਾਰ ਇੱਕ ਗੱਲ ਦੱਸਦੀ ਮੈਨੂੰ, ਦੱਸੀ ਸੁਮਤ ਸੁਮਤ ਯਾਰ ਮੇਰੀ ਗੱਲ ਸੁਣ, ਤੈਨੂੰ ਭਗਵੰਤ ਮਾਨ ਤੇ ਵਿਸ਼ਵਾਸ ਹੈ?
ਨਹੀਂ, ਖੁਦ ਭਗਵੰਤ ਮਾਨ ਨੇ ਕਿਹਾ।
ਵਿਸ਼ਵਾਸ ਹੈ? ਸੱਚ ਬੋਲਦਾ ਹੈ? ਚਲ ਮੈਂ ਨਾ ਉਹ ਗੁੜੀਆ ਨੂੰ ਪੁੱਛੂੰਗਾ ਬਾਹਰ ਜਿਹੜੀ ਉਹ ਕੈਨੇਡਾ, ਕੀ ਨਾਂ ਉਹਦਾ ਹੈਂ, ਕੀ ਸੀਰਤ, ਉਹਨੂੰ ਮੈਂ ਪੁੱਛੂੰਗਾ ਕਿ ਜਿਹੜੇ ਪਾਪਾ ਤੋਂ ਕਹਿੰਦੀ ਨਹੀਂ ਗੀ, ਮੇਰਾ ਖਿਆਲ ਮੁੱਖ ਮੰਤਰੀ ਜਾਂ ਮਿਸਟਰ ਮਾਨ ਹੈ, ਕਿ ਮਿਸਟਰ ਮਾਨ ਉਹ ਕਹਿੰਦੀ ਇਹਦੇ ਨਾਲ ਦਾ ਝੂਠਾ ਹੀ ਕੋਈ ਨਹੀਂ, ਤੇ ਤੂੰ ਮੋਰੇ ਉਹਦੇ ਬਾਰੇ ਗੱਲ ਕਰੀ ਜਾਂਦਾ, ਤੇ ਕਹਿੰਦਾ ਕੌਣ ਹੈ? ਜਿਹੜੀ ਉਹਦੀ ਜਾਈ ਆ, ਜਿਹੜੀ ਉਹਦੀ ਪੈਦਾ ਕੀਤੀ ਹੋਈ ਹੈ।
ਵਲਟੋਹਾ ਸਾਹਿਬ, ਕੇਂਦਰ ਸਰਕਾਰ ਨੇ ਵੀਰ ਬਾਲ ਦਿਵਸ ਮਨਾਇਆ ਛੱਬੀ ਨੂੰ ਔਰ ਉਸੇ ਸੰਦਰਭ ਦੇ ਵਿੱਚ ਵੱਖ-ਵੱਖ ਸਕੂਲਾਂ 'ਚ ਵੀ ਪ੍ਰੋਗਰਾਮ ਹੋਏ ਦੇਸ਼ ਭਰ 'ਚ। ਸ਼੍ਰੋਮਣੀ ਕਮੇਟੀ ਨੇ ਇਤਰਾਜ਼ ਜਤਾਇਆ ਵੀ ਕਈ ਸਕੂਲਾਂ ਦੇ ਵਿੱਚ ਸਾਹਿਬਜ਼ਾਦਿਆਂ ਦੇ ਕਿਰਦਾਰ ਨਿਭਾਏ ਗਏ ਨੇ ਔਰ ਉਹਨਾਂ ਨੇ ਭਾਰਤ ਸਰਕਾਰ ਨੂੰ ਅੱਜ ਚਿੱਠੀ ਵੀ ਲਿਖੀ ਹੈ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ ਇਸ ਬਾਰੇ?
ਉਹ ਗੁਰੂ ਗੋਬਿੰਦ ਸਿੰਘ ਦੇ ਲਾਲ ਤੇ ਹੋ ਸਕਦੇ ਆ, ਪਰ ਉਹ ਬਾਲ ਨਹੀਂ। ਉਹਨਾਂ ਦੇ ਨਾਂ ਤੇ ਤੁਸੀਂ ਵੀਰ ਬਾਲ ਦਿਵਸ ਮਨਾਓ, ਇਹ ਆਪਣੇ ਆਪ 'ਚ ਜਿਹੜਾ ਆ ਸ਼ਬਦ ਹੀ ਜਿਹੜਾ ਆ ਉਹ ਸਿੱਖੀ ਪਰੰਪਰਾਵਾਂ ਦੇ ਅਨੁਕੂਲ ਨਹੀਂ, ਜਿਹਦੀ ਕਿ ਮੰਗ ਕੀਤੀ ਗਈ ਸੀ, ਨਾ ਪਿਛਲੇ ਸਾਲ ਮੰਨੀ ਗਈ, ਨਾ ਐਤਕੀ ਮੰਨੀ ਗਈ। ਐਤਕੀ ਪਤਾ ਲੱਗਿਆ ਕੁਝ ਹੋਰ ਵੀ ਚੰਦ ਚਾੜ੍ਹ ਦਿੱਤੇ ਗਏ ਆ, ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਤਰਾਜ਼ ਕੀਤਾ ਤਾਂ ਸਹੀ ਕੀਤਾ।
ਬੀਜੇਪੀ ਨਾਲ ਰਲੇਵਾਂ ਹੋਣ ਜਾ ਰਿਹਾ ਜੀ ਛੇਤੀ, ਕਹਿੰਦੇ ਕਾਫੀ ਜ਼ਿਆਦਾ।
ਇਸ ਵਾਰ ਜੀ ਤੁਹਾਡਾ ਨਹੀਂ ਨਹੀਂ
ਆ ਗਿਆ ਆ ਗਿਆ ਟੈਲੀਫੋਨ।
ਟੈਲੀਫੋਨ ਤੇ ਆਉਂਦੇ ਹੀ ਰਹਿੰਦੇ ਆ ਜੀ, ਤੁਹਾਡੇ ਵਰਗਿਆਂ ਦੇ ਆਏ ਨੇ, ਸਾਨੂੰ ਹੋਰ ਕਿੰਨਾਂ ਦੇ ਆਣੇ, ਤੁਹਾਡੇ ਵਰਗਿਆਂ ਦੇ ਆਣੇ ਨੇ।
ਨਹੀਂ ਨਹੀਂ ਨਹੀਂ, ਮੈਂ ਮੈਂ ਉਹ ਅੰਮ੍ਰਿਤਪਾਲ, ਮੈਂ ਤਾਂ ਪੁੱਛਿਆ ਯਾਰ, ਮੈਂ ਇਹ ਮੇਰੇ ਕੋਲ ਤਾਂ ਕੋਈ ਜਾਣਕਾਰੀ ਨਹੀਂ।
ਨਹੀਂ ਨਹੀਂ ਵਲਟੋਹਾ ਸਾਹਿਬ, ਤੁਹਾਡੇ
ਹਾਂਜੀ, ਅਸੀਂ ਸਾਡੇ ਦੀ ਇੱਕੋ ਹੈ,
ਹਾਂਜੀ,
ਤੁਹਾਡੇ ਸਾਹਿਬ
ਸਾਡਾ ਤਾਂ ਫੋਨ ਛੱਡ ਕੇ ਕਿ ਅਸੀਂ ਤਾਂ ਹੱਥ ਜੋੜ ਜੋੜ ਕੇ ਕਹਿੰਦੇ ਕਿ ਸਾਡੇ ਆ ਜਿਹੜਾ ਜਿਹੜੀ ਅਸੀਂ ਮੰਗ ਕੀਤੀ ਸਾਡੀ ਉਹ ਮੰਨ ਲਓ।
ਨਹੀਂ ਨਹੀਂ ਤੁਹਾਡੇ ਚੋਂ ਟਿੱਕਾ ਸਾਹਿਬ ਨਿਕਲੇ ਤੇ ਜਦੋਂ ਹੁਣੇ ਗੱਲ ਕੀਤੀ ਉਹਨਾਂ ਨਾਲ ਇਸ ਬਾਰੇ, ਜਦੋਂ ਵੀ ਰਲੇਵਾ ਹੁੰਦਾ ਤੇ ਕੀ ਹੁੰਦਾ, ਉਹ ਕਹਿੰਦੇ ਜੀ ਇਸ ਵਾਰ ਹੋਏਗਾ ਤੇ ਬਰਾਬਰ ਬਰਾਬਰ ਦੀਆਂ ਸੀਟਾਂ ਲਈਆਂ ਜਾਣਗੀਆਂ, ਇਸ ਵਾਰ ਅਕਾਲੀ ਦਲ ਨੂੰ ਜ਼ਿਆਦਾ ਸੀਟਾਂ ਨਹੀਂ ਦਿੱਤੀਆਂ ਜਾਣਗੀਆਂ।
ਆ ਟਿੱਕਾ ਸਾਹਿਬ ਨੂੰ ਦਿੱਤੀ ਸੀ ਮੇਰਾ ਖਿਆਲ ਦੋ ਹਜ਼ਾਰ ਸਤਾਰਾਂ।
ਵਲਟੋਹਾ ਸਾਹਿਬ, ਜਿਹੜੀਆਂ ਵਿਰਾਸਤੀ ਮਾਰਗ ਵਿਰਾਸਤੀ ਮਾਰਗ ਸਕਰੀਨਾਂ ਲੱਗੀਆਂ, ਉੱਥੇ ਸੰਗਤਾਂ ਵੱਲੋਂ ਇਤਰਾਜ਼ ਜਤਾਇਆ ਜਾ ਰਿਹਾ ਕਿ ਸ਼ਹੀਦੀ ਦਿਹਾੜੇ 'ਚ ਘੱਟੋ ਘੱਟ ਗੁਰਬਾਣੀ ਚੱਲਣੀ ਚਾਹੀਦੀ ਹੈ, ਜਿਵੇਂ ਸਾਹਿਬਜ਼ਾਦੇ ਦੀ ਫਿਲਮ ਚੱਲ ਜੇ।
ਹਾਂ,
ਕਾਫੀ ਇਤਰਾਜ਼ ਜਤਾਇਆ ਜਾ ਰਿਹਾ ਸੰਗਤਾਂ ਵੱਲੋਂ।
ਉਹ ਲੱਗੀਆਂ ਕਾਹਦੇ ਵਾਸਤੇ ਸੀ? ਲੱਗੀਆਂ ਸੀਗੀਆਂ ਜਿਹੜੀਆਂ ਸਕਰੀਨਾਂ ਨੇ ਵਿਰਾਸਤੀ ਮਾਰਗ ਦੇ ਉੱਤੇ ਸਰ ਸੁਖਬੀਰ ਸਿੰਘ ਬਾਦਲ ਦੀ ਔਰ ਸਰ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੀ ਜਾਂ ਅਕਾਲੀ ਸਰਕਾਰ ਦੀ ਇਹ ਇੱਛਾ ਸੀ ਕਿ ਜਿਹੜੀ ਸੰਗਤ ਵਿਰਾਸਤੀ ਮਾਰਗ ਤੇ ਜਾਂਦੀ ਹੈ, ਇੱਕ ਤੇ ਉਹਨਾਂ ਨੂੰ ਵਿਰਾਸਤੀ ਮਾਰਗ ਤੇ ਚੱਲਦਿਆਂ ਹੋਇਆਂ ਵੱਖਰਾ ਸਰੂਰ ਮਹਿਸੂਸ ਹੋਵੇ, ਤੇ ਦੂਜਾ ਜਿਹੜਾ ਉੱਥੇ ਗੁਰਬਾਣੀ ਦਾ ਪ੍ਰਵਾਹ ਚੱਲੇ, ਉੱਥੇ ਹੀ ਮਹਿਸੂਸ ਕਰਨ ਕਿ ਜਿਵੇਂ ਅਸੀਂ ਸ਼੍ਰੀ ਹਰਿਮੰਦਰ ਸਾਹਿਬ ਦੇ ਅੰਦਰ ਪਹੁੰਚ ਗਏ ਹਾਂ। ਉਹ ਗੁਰਬਾਣੀ ਦਾ ਸਿੱਧਾ ਟੈਲੀਕਾਸਟ ਕਰਨ ਵਾਸਤੇ ਉਹ ਸਕਰੀਨਾਂ ਲਾਈਆਂ ਗਈਆਂ ਸੀ, ਜਿਨ੍ਹਾਂ ਦੇ ਉੱਤੇ ਲੰਬਾ ਸਮਾਂ ਚੱਲਦਾ ਰਿਹਾ। ਅੱਜ ਜੋ ਉਹਨਾਂ ਦਾ ਹਾਲ ਆ, ਹੁਣ ਤੇ ਮੇਰਾ ਖਿਆਲ ਕਿ ਭਗਵੰਤ ਮਾਨ ਹੋਰਾਂ ਦਾ ਚਿਹਰਾ ਦਿਖਦਾ, ਹੋਰ ਤਾਂ ਕੋਈ ਦਿਖਦਾ ਹੀ ਨਹੀਂ।
ਪਰ ਉਦੋਂ ਤਾਂ ਕੈਪਟਨ ਨੇ ਸ਼ਰਾਬ ਦੀਆਂ ਵੀ ਮਸ਼ਹੂਰੀਆਂ ਚਲਾ ਛੱਡੀਆਂ ਸੀ।
ਚਲੋ ਜਿੰਨੇ ਵੀ ਚਲਾਈਆਂ, ਕੈਪਟਨ ਨੇ ਵੀ ਚਲਾਈਆਂ, ਮੈਂ ਤਾਂ ਹੁਣ ਦੀ ਗੱਲ ਕੀਤੀ ਹੈ, ਕੈਪਟਨ ਨੇ ਵੀ ਚਲਾਇਆ, ਗਲਤ ਕੀਤਾ, ਅਸੀਂ ਤਾਂ ਉਦੋਂ ਤੋਂ ਕਹਿੰਦੇ। ਠੀਕ, ਦੇਖੋ ਸਰਕਾਰ ਦੇ ਪੈਸੇ ਦੇ ਨਾਲ ਐਡਾ ਵੱਡਾ ਪ੍ਰੋਜੈਕਟ ਤਿਆਰ ਹੋਇਆ ਤੇ ਸਰਕਾਰ ਦਾ ਪੈਸਾ, ਇਹਦਾ ਮਤਲਬ ਇਹ ਥੋੜ੍ਹੀ ਹੈ ਕਿ ਤੁਸੀਂ ਭਾਵਨਾਵਾਂ ਦੇ ਵਿਰੁੱਧ ਕਰੋਗੇ। ਜਿਸ ਮਕਸਦ ਲਈ ਉਹ ਪੈਸਾ ਖਰਚਿਆ ਗਿਆ, ਜਿੰਨਾ ਭਾਵਨਾ ਨੂੰ ਮੱਦੇਨਜ਼ਰ ਰੱਖਦਿਆਂ ਹੋਇਆ ਖਰਚਿਆ ਗਿਆ, ਤੁਸੀਂ ਉਹ ਭਾਵਨਾਵਾਂ ਹੀ ਤੋੜ ਮਰੋੜ ਕੇ ਰੱਖ ਦੋਗੇ, ਇਹ ਤਾਂ ਕਦਾਚਿਤ ਵੀ ਮੁਨਾਸਬ ਨਹੀਂ। ਇਸ ਕਰਕੇ ਜਿਹੜਾ ਭਗਵੰਤ ਮਾਨ ਉਹਨਾਂ ਤੇ ਨਾ ਤਾਂ ਭਾਈ ਮੇਰੀ ਗੱਲ ਕਹੀ ਦਾ ਅਸਰ ਹੋਣਾ ਤੇ ਨਾ ਤੁਹਾਡੀ ਦਾ ਹੋਣਾ ਆ। ਤੇ ਮੇਰਾ ਖਿਆਲ ਉਹ ਤੇ ਹੁਣ ਜਿਹੜੀ ਸਾਡੀ ਬੱਚੀਆਂ ਵਰਗੀ ਕਹਿ ਲਓ ਤੇ ਭਗਵੰਤ ਮਾਨ ਹੋਰਾਂ ਦੀ, ਹਾਂਜੀ, ਇਹ ਕੀ ਉਹ ਸ਼ਰੀਕੇ ਹਜਾ ਕਹਿ ਲਈਏ। ਹਾਂਜੀ, ਉਹ ਤਾਂ ਭਾਵੇਂ ਭਗਵੰਤ ਮਾਨ ਤਾਂ ਮੇਰਾ ਛੋਟਾ ਭਰਾ ਹੀ ਹੈ, ਪਰ ਜਿਹੜੀ ਡਾਕਟਰ ਹਰਪ੍ਰੀਤ ਕਿ ਗੁਰਪ੍ਰੀਤ ਹੈਂ ਗੁਰਪ੍ਰੀਤ ਕੌਰ, ਉਹ ਸਾਡੀ ਬੱਚੀਆਂ ਵਰਗੀ ਮੇਰੇ ਖਿਆਲ ਤੀਹ ਕੁ ਸਾਲ ਦੀ ਹੈ।
ਗੁਰਪ੍ਰੀਤ ਗੁਰਪ੍ਰੀਤ ਗੁਰਪ੍ਰੀਤ
ਹਾਂਜੀ, ਮੇਰੇ ਮੈਨੂੰ ਮੈਨੂੰ ਪਤਾ ਲੱਗਾ ਕਿ ਹੁਣ ਹੁਣ ਤੇ ਉਹਦੀ ਵੀ ਨਹੀਂ ਮੰਨਦਾ। ਹਾਂਜੀ, ਹੁਣ ਤੇ ਉਹਦੀ ਵੀ ਨਹੀਂ ਮੰਨਦਾ, ਜੇ ਉਹਦੀ ਨਹੀਂ ਮੰਨਦਾ ਤਾਂ ਗੁਰੂ ਮੇਰੀ ਤੁਹਾਡੀ ਕਿੱਥੋਂ ਮੰਨੂਗਾ? ਚਲੋ ਫਤਿਹ ਕਰੀਏ।
ਓਕੇ ਜੀ।
ਹੋਈ ਹੈ, ਚਾਹੇ ਰਾਜਧਾਨੀ ਨਹੀਂ ਮਿਲੀ ਜਾਂ ਪੰਜਾਬੀ ਬੋਲਦੇ ਇਲਾਕੇ ਨਹੀਂ ਮਿਲੇ, ਕਈ ਹੋਰ ਜਿਹੜੀਆਂ ਉਹਦੇ ਵਿੱਚ ਕੇਂਦਰ ਸਰਕਾਰ ਨੇ, ਇੰਦਰਾ ਗਾਂਧੀ ਨੇ ਉਦੋਂ ਧੱਕਾ ਕੀਤਾ। ਪਰ ਸਾਨੂੰ ਆਪ ਦੀ ਗੱਲ ਕਰਨ ਵਾਸਤੇ, ਆਪ ਦੀ ਗੱਲ ਰੱਖਣ ਵਾਸਤੇ ਪੰਜਾਬੀਆਂ ਨੂੰ ਇੱਕ ਸਾਨੂੰ ਪੰਜਾਬੀ ਸੂਬਾ ਮਿਲ ਗਿਆ। ਹੁਣ ਭੌਂਕੇ ਪੰਜਾਬ ਦੀ ਕੈਬਨਿਟ ਦੇ ਆਲਾ ਵਜ਼ੀਰ ਜਾਂ ਤੇ ਇਤਿਹਾਸ ਪੜ੍ਹ ਲੈਣ, ਤੇ ਜਾਂ ਪੰਜਾਬ ਬਾਰੇ ਜਾਣੂ ਹੋ ਲੈਣ। ਇਹ ਕੋਈ ਖੇਡ ਨਹੀਂ ਕਿ ਤੁਸੀਂ ਉੱਥੇ ਲਾਲਜੀਤ ਸਿੰਘ ਭੁੱਲਰ ਹਰਿਆਣੇ ਦੇ ਵਿੱਚ ਬਿਆਨ ਦੇ ਦੇਵੇ ਕਿ ਪੰਜਾਬ ਜਿਹੜਾ ਆ, ਪੰਜਾਬ ਤੇ ਹਰਿਆਣਾ ਹਿਮਾਚਲ ਇੱਕ ਕਰ ਦੇਣਾ ਚਾਹੀਦਾ ਆ, ਮਹਾਂ ਪੰਜਾਬ ਬਣਾ ਦੇਣਾ ਚਾਹੀਦਾ ਆ। ਮਹਾਂ ਪੰਜਾਬ ਤੇ ਪਹਿਲੋਂ ਵੀ ਸੀਗਾ। ਜਦੋਂ ਮੁੱਖ ਮੰਤਰੀ ਰਹੇ ਨੇ ਸਰ ਪ੍ਰਤਾਪ ਸਿੰਘ ਕੈਰੋਂ ਜਾਂ ਉਸ ਤੋਂ ਪਹਿਲੋਂ ਜਿਹੜੇ ਵੀ ਇਹ ਭੀਮ ਸੈਨ ਸੱਚਰ ਵਰਗੇ ਰਹੇ ਨੇ, ਹਾਂਜੀ, ਤੇ ਉਹ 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 ਜਿਹੜੇ ਮੁੱਖ ਮੰਤਰੀ ਰਹੇ ਨੇ ਉਹ ਸਾਂਝੇ ਪੰਜਾਬ ਦੇ ਰਹੇ ਸੀਗੇ। ਫਿਰ ਇੰਨੀਆਂ ਕੁਰਬਾਨੀਆਂ ਕਰਨ ਤੋਂ ਬਾਅਦ, ਜੇਲ੍ਹਾਂ ਕੱਟਣ ਤੋਂ ਬਾਅਦ, ਲਗਭਗ ਦਸ ਸਾਲ ਸੰਘਰਸ਼ ਕਰਨ ਤੋਂ ਬਾਅਦ ਜਿਹੜਾ ਪੰਜਾਬੀ ਸੂਬਾ ਹਾਸਲ ਹੋਇਆ, ਤੇ ਤੁਸੀਂ ਉਹਦੇ ਬਾਰੇ ਐਂ ਧੌਣ ਜਿਹੀ ਉੱਚੀ ਕਰਕੇ ਤੇ ਭਵਾਨੀ ਦੇ ਵਿੱਚ ਬਹਿ ਕੇ ਤੇ ਹੋਰ ਹੀ ਬਿਆਨ ਜਿਹਾ ਦੇ ਕੇ ਕਿਹੜੀ ਖੇਡ ਖੇਡਣਾ ਚਾਹੁੰਦੇ ਜੀ? ਲਾਲਜੀਤ ਸਿੰਘ ਭੁੱਲਰ ਵੱਲੋਂ ਦਿੱਤਾ ਹੋਇਆ ਬਿਆਨ ਪੰਜਾਬ ਦਾ ਭੌਂ ਕੇ ਦੂਸਰੇ ਸੂਬਿਆਂ ਦੇ ਵਿੱਚ ਰਲੇਵਾਂ ਕਰਨਾ ਜਾਂ ਉਹਨਾਂ ਦਾ ਪੰਜਾਬ ਦੇ ਨਾਲ ਸੁਮੇਲ ਕਰਨਾ ਤੇ ਮਹਾਂ ਪੰਜਾਬ ਦੀ ਗੱਲ ਕਰਨਾ, ਇਹ ਪੰਜਾਬੀਆਂ ਦੀਆਂ ਕੁਰਬਾਨੀਆਂ ਦੀ, ਉਹਨਾਂ ਦੀਆਂ ਸ਼ਹੀਦੀਆਂ ਦਾ ਨਿਰਾਦਰ ਹੈ, ਉਹਨਾਂ ਦਾ ਨਿਰਾਦਰ ਹੈ, ਅਕਾਲੀ ਮੋਰਚਿਆਂ ਦਾ ਨਿਰਾਦਰ ਹੈ। ਤੇ ਅਕਾਲੀ ਮੋਰਚਿਆਂ ਦਾ ਨਿਰਾਦਰ ਜਿਹੜਾ ਵਿਰਸਾ ਸਿੰਘ ਵਲਟੋਹਾ ਵਰਗਾ ਜਾਂ ਅਕਾਲੀ ਦਲ ਜਾਂ ਪੰਜਾਬੀ ਕਦੇ ਚਿੱਤ ਵੀ ਬਰਦਾਸ਼ਤ ਨਹੀਂ ਕਰ ਸਕਦਾ। ਆਮ ਆਦਮੀ ਪਾਰਟੀ ਜਿਹੜੀ ਹੈ ਲਾਲਜੀਤ ਸਿੰਘ ਭੁੱਲਰ ਦੇ ਇਸ ਦਿੱਤੇ ਹੋਏ ਬਿਆਨ ਦੇ ਉੱਤੇ ਮਾਫੀ ਮੰਗੇ, ਆਪਦੀ ਕਲੈਰੀਫਿਕੇਸ਼ਨ ਦੇਵੇ ਕਿ ਉਹਨਾਂ ਦਾ ਕੀ ਸਟੈਂਡ ਹੈ, ਔਰ ਜਿਹੜਾ ਸਪਸ਼ਟ ਵੀ ਕਰਨਾ ਹੈ ਉਹ ਜਿਹੜੇ ਇੱਥੋਂ ਦੇ ਮੌਜੂਦਾ ਪ੍ਰਧਾਨ ਨੇ ਆਮ ਆਦਮੀ ਪਾਰਟੀ ਦੇ ਤੇ ਪੰਜਾਬ ਦੇ ਮੁੱਖ ਮੰਤਰੀ ਨੇ, ਉਹ ਭਗਵੰਤ ਸਿੰਘ ਮਾਨ ਕਰਨ, ਉੱਥੇ ਹੋਰ ਮੇਰੇ ਵਰਗਾ ਬਹਿ ਗਿਆ ਉੱਥੇ ਕੋਈ ਦੇਵੇ, ਕਿਉਂਕਿ ਇਹ ਕੈਬਨਿਟ ਦੇ ਆਲਾ ਵਜ਼ੀਰ ਦਾ ਬਿਆਨ ਆ, ਉਹਦੇ ਬਾਰੇ ਸਪਸ਼ਟੀਕਰਨ ਮੁੱਖ ਮੰਤਰੀ ਦੇ ਸਕਦਾ ਆ। ਇਹ ਨਹੀਂ ਕਿ ਕੋਈ ਉੱਥੇ ਸਪੋਕਸ ਪਰਸਨ ਆਪਣੇ ਤੌਰ 'ਤੇ ਹੀ ਉੱਠ ਕੇ ਆਣ ਕੇ ਆਪਦੇ ਫਰਲਾ ਛੱਡ ਕੇ ਤੇ ਛੁਰਲੀ ਛੱਡ ਕੇ ਆਓ ਜਾਂਦਾ ਰਹੇ। ਇਹਦੇ ਬਾਰੇ ਪੰਜਾਬ ਸਿੱਖ ਤੇ ਅਕਾਲੀ ਦਲ ਜਵਾਬ ਮੰਗਦਾ। ਤੁਹਾਡਾ ਕੋਈ ਸਵਾਲ?
ਪ੍ਰੋਫੈਸਰ ਸਾਹਿਬ, ਇੱਕ ਅ, ਹਰਿਆਣਾ ਦੇ ਵਿੱਚ ਇਹ ਕੰਪੇਨ ਜਿਹੜੀ ਚਲਾ ਰਹੇ ਸੀ ਕਿ ਇਹ ਸਵਾਲ ਆਇਆ, ਉਸ ਤੋਂ ਪਹਿਲਾਂ ਜਦੋਂ ਇਹ ਐਸ ਵਾਈ ਐਲ ਦੇ ਮੁੱਦੇ ਤੇ ਜਾਂਦੇ ਨੇ, ਜਿਹੜੇ ਉੱਥੋਂ ਦੇ ਹਰਿਆਣੇ ਦੇ ਵਿੱਚ ਪ੍ਰਚਾਰ ਕਰ ਇਹਨਾਂ ਦੇ ਬੰਦੇ, ਉਹ ਜਾ ਕੇ ਅ, ਉੱਥੇ ਵੀ ਅਜਿਹੀਆਂ ਗੱਲਾਂ ਕਰਦੇ ਜਿਸ ਦੇ ਨਾਲ ਐਂ ਲੱਗਦਾ ਕਿ ਉਹ ਪਾਣੀ ਹਰਿਆਣੇ ਨੂੰ ਦੇਣ ਦੀ ਗੱਲ ਕਰਦੇ। ਇਸ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ? ਕਿਉਂਕਿ ਉੱਥੇ ਉੱਥੇ ਹੀ ਜਾ ਕੇ ਇਹਨਾਂ ਦੇ ਇਹ ਸਵਾਲ ਨਿਕਲਦਾ ਜਿਹੜਾ ਤੁਸੀਂ ਹੁਣ ਉਠਾਇਆ।
ਦੇਖੋ, ਸੁਪਰੀਮ ਕੋਰਟ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਇਹ ਕਹਿਣਾ, ਭਾਵੇਂ ਕਿ ਕਹਿੰਦੇ ਉੱਥੇ ਵਕੀਲ ਹੀ ਆ, ਪਰ ਉਹ ਸਰਕਾਰ ਦਾ ਪੱਖ ਹੁੰਦਾ ਹੈ ਕਿ ਅਸੀਂ ਤੇ ਪਾਣੀ ਦੇਣਾ ਚਾਹੁੰਦੇ, ਅਸੀਂ ਨਹਿਰ ਬਣਾਉਣਾ ਚਾਹੁੰਦੇ ਹਾਂ, ਸਾਨੂੰ ਜਿਹੜੀਆਂ ਵਿਰੋਧੀ ਧਿਰਾਂ ਨਹੀਂ ਬਣਾਉਣ ਦਿੰਦੀਆਂ। ਉਹਦਾ ਮਕਸਦ ਕੀ ਹੈ ਕਿ ਸੁਪਰੀਮ ਕੋਰਟ ਹੁਣੇ ਹੀ ਪੈਰਾਮਿਲਟਰੀ ਫੋਰਸ ਦੇ ਆਰਡਰ ਕਰੇ ਤੇ ਅਸੀਂ ਕਹਿ ਦਈਏ ਕਿ ਜੀ ਪੈਰਾਮਿਲਟਰੀ ਫੋਰਸ ਅੱਗੇ ਸਾਡਾ ਤਾਂ ਕੋਈ ਜ਼ੋਰ ਨਹੀਂ ਚੱਲਿਆ ਤੇ ਆਹ ਨਹਿਰ ਸਾਨੂੰ ਇਸ ਕਰਕੇ ਬਣਾਉਣੀ ਪੈ ਗਈ।
ਇਹਨਾਂ ਦਾ ਵੱਸ ਚੱਲੇ ਤੇ ਦਿਨ ਨਾ ਚੜ੍ਹਨ ਦੇਣ, ਇਹਨਾਂ ਦਾ ਵੱਸ ਚੱਲੇ ਤੇ ਉਸ ਹਰਿਆਣੇ ਦੇ ਲੋਕਾਂ ਤੋਂ ਵੋਟਾਂ ਲੈਣ ਦੀ ਖਾਤਰ ਅਲਾਦੀਨ ਦਾ ਚਿਰਾਗ ਲਾ ਕੇ ਲਿਆ ਕੇ ਰਾਤੋਂ ਰਾਤ ਹੀ ਪੁੱਟ ਦੇਣ। ਹੋਰ ਬੜਾ ਕੁਛ ਹੈ ਜਿਹੜੀਆਂ ਇਹਨਾਂ ਦੀਆਂ ਬਿਆਨ ਨੇ, ਚਾਹੇ ਉਹ ਕੇਜਰੀਵਾਲ ਤੋਂ ਸ਼ੁਰੂ ਹੋ ਜਾਓ, ਹਾਂਜੀ, ਔਰ ਸਾਡੇ ਭਗਵੰਤ ਮਾਨ ਹੋਰਾਂ ਦੇ ਮੁੱਖ ਮੰਤਰੀ ਦੇ ਨਾਲ ਬਹਿ ਕੇ ਜਿਹੜੇ ਆ ਪੰਜਾਬ ਦੇ ਵਿਰੁੱਧ ਬਿਆਨ ਦਿੱਤੇ ਜਾਂਦੇ ਆ, ਹਾਂਜੀ। ਔਰ ਪੰਜਾਬ ਦੇ ਜਿਹੜੇ ਰਾਜ ਸਭਾ ਦੇ ਮੈਂਬਰ ਹੈ, ਮੇਰੇ ਖਿਆਲ ਜਿਹੜੇ ਇੱਥੋਂ ਬਣੇ ਹੈ, ਹਾਂਜੀ, ਆ ਜਿਹੜੇ ਪਾਠਕ, ਹਾਂਜੀ, ਉਹ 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 ਸ਼ਰੇਆਮ ਕਹਿੰਦੇ ਆ, ਹਾਂਜੀ। ਅਤੇ ਪੰਜਾਬ ਦੇ ਵਿੱਚੋਂ ਬਣੇ ਹੋਏ ਰਾਜ ਸਭਾ ਮੈਂਬਰ ਦੀ ਭਾਸ਼ਾ ਦੇਖ ਲਓ, ਉਹਦਾ ਬਿਆਨ ਦੇਖ ਲਓ, ਉਹਦੀ ਮੰਗ ਦੇਖ ਲਓ, ਅਤੇ ਤੁਹਾਨੂੰ ਆਪਣੇ ਆਪ ਨੀਅਤ ਦਾ ਪਤਾ ਲੱਗਦਾ ਹੈ। ਇਸ ਕਰਕੇ ਨੀਅਤ ਉਹਨਾਂ ਦੀ ਹੈਗੀ ਹੈ, ਉਹਨੂੰ ਬੂਰ ਨਹੀਂ ਪੈਣ ਦਿੰਦੇ, ਭਾਵੇਂ ਜੋ ਮਰਜ਼ੀ ਹੋ ਜਾਏ।
ਰੰਧਾਵਾ ਸਾਹਿਬ, ਸੁਖਬੀਰ ਸਿੰਘ ਬਾਦਲ ਹੋਰਾਂ ਵੱਲੋਂ ਸਥਾਪਨਾ ਦਿਵਸ ਮੌਕੇ ਜਿਹੜੀ ਅਪੀਲ ਕੀਤੀ ਸੀ ਘਰ ਵਾਪਸੀ ਦੀ ਔਰ ਮਾਫੀ ਮੰਗੀ ਹੋਈਆਂ ਭੁੱਲਾਂ ਚੁੱਕਾਂ ਦੀ, ਉਹਨੂੰ ਅੱਛਾ ਰਿਸਪੌਂਸ ਮਿਲਿਆ। ਢੀਂਡਸਾ ਸਾਹਿਬ ਵੱਲੋਂ, ਸ਼ਾਇਦ ਮੇਰੇ ਖਿਆਲ ਬੀਬੀ ਜਗੀਰ ਕੌਰ ਵੱਲੋਂ ਵੀ ਚੰਗਾ ਹੀ ਰਿਸਪੌਂਸ ਆਇਆ। ਕੋਈ ਹੋਰ ਲੀਡਰ ਵੀ ਹੈਗੇ ਨੇ ਜਿਹੜਾ ਅੱਛਾ ਰਿਸਪੌਂਸ ਦੇ ਰਹੇ ਆ ਔਰ ਉਹਨਾਂ ਦੀ ਕਦੋਂ ਘਰ ਵਾਪਸੀ ਦੀ ਸੰਭਾਵਨਾ?
ਤੇ ਮੇਰਾ ਖਿਆਲ ਤੁਹਾਡੇ ਸਾਹਮਣੇ ਹੀ ਹੈ ਕਿ ਜੀ ਕੇ ਸਾਹਿਬ ਆ ਗਏ ਨੇ, ਉਸੇ ਦਿਨ ਸਰ ਜਸਬੀਰ ਸਿੰਘ ਘੁੰਮਣ ਆ ਗਏ, ਦੇਸਰਾਜ ਧੁੱਗਾ ਜਿਹੜੇ ਤਿੰਨ ਵਾਰ ਦੇ ਐਮ ਐਲ ਏ ਸੀ ਉਹ ਆ ਗਏ ਉਸੇ ਦਿਨ ਹੀ, ਹਾਂਜੀ। ਅਤੇ ਇਸੇ ਤਰ੍ਹਾਂ ਹੀ ਲਗਾਤਾਰ ਜਿਹੜਾ ਹੈ ਸਾਰਾ ਕੁਛ ਚੱਲ ਰਿਹਾ ਆ। ਅਤੇ ਢੀਂਡਸਾ ਸਾਹਿਬ ਦੀ ਵੀ ਬਹੁਤ ਜਲਦ ਜਿਹੜੀ ਆ ਸੰਭਾਵਨਾ ਆ ਕਿ ਉਹ ਅਕਾਲੀ ਦਲ ਦਾ ਹਿੱਸਾ ਬਣਨਗੇ। ਔਰ ਔਰ ਜਿਹੜਾ ਆ ਬੀਬੀ ਜਗੀਰ ਕੌਰ, ਦੇਖੋ ਜਿਹੜਾ ਇੱਕ ਤਾਂ ਸਾਰਿਆਂ ਨੂੰ ਬੇਨਤੀ ਕੀਤੀ ਕਿਉਂਕਿ ਲੋੜ ਹੈ।
ਅਕਾਲੀ ਦਲ ਅਪਰੋਚ ਕਰ ਰਿਹਾ।